ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਚੈਨਲ ਦਾ ਨਾਮ ਤੁਸੀਂ ਜਾਣ ਚੁੱਕੇ ਹੋ, ਫਿਰ ਵੀ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਜੀ, Monika Dhawan Official ਸਾਡੇ ਚੈਨਲ ਦਾ ਨਾਮ ਹੈ। ਸੋ ਬਾਕੀ ਜੀ, ਕੱਲ੍ਹ ਦਾ ਬਹੁਤ ਸਾਰੇ ਮੈਸੇਜ ਮੈਨੂੰ ਆ ਰਹੇ ਨੇ ਸੀ ਕਮੈਂਟਸ ਦੇ ਵਿੱਚ, ਮੈਸੇਂਜਰਸ 'ਚ ਕਿ ਮੈਮ ਤੁਸੀਂ ਕੱਲ੍ਹ ਮੈਰਿਜ ਤੇ ਗਏ ਸੀ, ਮੈਰਿਜ ਤੇ ਗਏ ਸੀ। ਤੇ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਜੀ, ਬਿਲਕੁਲ ਨਹੀਂ, ਮੈਂ ਮੈਰਿਜ ਤੇ ਨਹੀਂ ਸੀ ਗਈ। ਉਹ ਫੋਟੋਜ਼ ਮੇਰਾ ਬਹੁਤ ਟਾਈਮ ਪਹਿਲਾਂ ਦਾ ਹੈ ਤੇ ਇਸ ਲਈ ਮੈਂ ਸਟੇਟਸ ਤੇ ਚੜ੍ਹਾਉਣਾ ਇਸ ਲਈ ਜ਼ਰੂਰੀ ਸਮਝਿਆ ਕਿ ਐਨੀ ਟਾਈਮ ਕਿ ਸਟੇਟਸ ਦੇ ਉੱਪਰ ਫੋਟੋਜ਼ ਚੜ੍ਹਾਉਣਾ ਜ਼ਰੂਰੀ ਹੈ, ਕਿਉਂਕਿ ਇੱਕ ਫੇਸ ਫੋਲੋਇੰਗਸ ਵਗੈਰਾ ਜਿਹੜੀ ਉਹ ਕਿਤੇ ਨਾ ਕਿਤੇ ਜਿਹੜੀ ਨਹੀਂ ਅਨਫੋਲੋਇੰਗਸ ਹੁੰਦੀ, ਉਹ ਵੀ ਸਾਨੂੰ ਚਲੋ ਚੈਨਲ ਨੂੰ ਦੇਖ ਲੈਂਦੇ ਕਿ ਮੋਨਿਕਾ ਧਵਨ ਦਾ ਇੱਕ ਚੈਨਲ ਚੱਲ ਰਿਹਾ। ਤੇ ਬਾਕੀ ਅੱਜ ਦਾ ਦਿਨ ਐਤਵਾਰ ਦਾ, ਫੋਟੋਜ਼ ਤੁਸੀਂ ਦੇਖ ਚੁੱਕੇ ਹੋਵੋਗੇ। ਐਤਵਾਰ ਦਾ ਦਿਨ ਪਤਾ ਹੀ ਨਹੀਂ ਲੱਗਾ ਕੰਮ ਕਦੋਂ, ਕੰਮਾਂ ਨੇ ਮੱਤ ਮਾਰ ਛੱਡੀ ਹੈ ਨਾ, ਜੋ ਵੀ ਹੈ ਸਟੇਟਸ ਲਾਈਨ ਜੋ ਵੀ ਮੈਂ ਲਿਖੀ ਹੈ ਕਿ ਐਤਵਾਰ ਦਾ ਦਿਨ ਤੇ ਘਰ ਦੇ ਕੰਮਾਂ ਤੋਂ ਹੀ ਮੁੱਕ ਗਿਆ, ਪਤਾ ਹੀ ਨਹੀਂ ਲੱਗਾ। ਸੋ ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ ਸਭ ਕਿਵੇਂ ਹੋ? ਠੀਕ ਠਾਕ ਹੋ, ਤੰਦਰੁਸਤ ਹੋ, ਵਧੀਆ ਹੋ? ਕੱਲ੍ਹ ਦਾ ਵੀਡੀਓਜ਼ ਤੁਸੀਂ ਜਾਣ ਚੁੱਕੇ ਹੋਵੋਗੇ, ਫੈਰੀ ਨੇ ਵੀਡੀਓਜ਼ ਬਣਾਇਆ ਸੀ ਤੇ ਛੋਟੇ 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 ਘਰ ਦੇ ਕੰਮਾਂ ਨੂੰ ਲੈ ਕੇ ਜਾਂ ਕਿਸੇ ਵੇਲੇ ਬਾਹਰ ਅੰਦਰ ਦਾ ਹੋ ਜਾਂਦਾ ਤੇ ਉਸ ਕਾਰਨ ਮੈਨੂੰ ਥੋੜ੍ਹਾ ਮੈਕਸਿਮਮ ਐਮਰਜੈਂਸੀ ਲਈ ਜਾਣਾ ਪਿਆ। ਸੋ ਫੈਰੀ ਨੂੰ ਮੈਂ ਕਹਿ ਚੁੱਕੀ ਸੀ ਕਿ ਫੈਰੀ ਬੇਟਾ, ਇੱਕ ਵੀਡੀਓਜ਼ ਡਾਲ ਦੇਣਾ ਔਰ ਇੱਕ ਕੋਸ਼ਿਸ਼ ਕਰਨਾ ਕਿ ਕਿਚਨ ਦੇ ਵਿੱਚ ਹਲਕਾ ਫੁਲਕਾ ਕੁਛ ਵੀ ਖਾਣਾ ਵਗੈਰਾ ਬਣਾ ਲੈਣਾ। ਸੋ ਫਿਰ ਵੀ ਬਹੁਤ ਵਧੀਆ ਉਹਨੇ ਰਾਈਸ ਚਾਵਲ ਬਣਾਏ ਸੀ ਨਮਕੀਨ ਵਾਲੇ। ਤੇ ਬਾਕੀ ਪਰਿਵਾਰ ਜੀ, ਫੇਸਬੁੱਕ ਜੀ, ਫੈਮਿਲੀ ਜੀ, ਤੁਹਾਨੂੰ ਦੱਸ ਦੇਵਾਂ ਤੁਹਾਡੀ ਜਾਣਕਾਰੀ ਲਈ, ਕੱਲ੍ਹ ਮੇਰੀ ਮੈਰਿਜ ਨੂੰ 18 ਸਾਲ ਕੰਪਲੀਟ ਹੋ ਜਾਣੇ ਆ ਤੇ 19ਵਾਂ ਸਾਲ ਕੱਲ੍ਹ ਲੱਗ ਜਾਣਾ। ਤੇ ਕੱਲ੍ਹ ਦੀ ਮੈਰਿਜ ਜਿਹੜੀ ਹੈ ਸਾਡੀ, ਕਹਿੰਦੇ ਨੇ ਸਾਲ ਦਾ 24 ਨਵੰਬਰ ਨੂੰ ਮੈਰਿਜ ਐਨੀਵਰਸਰੀ ਹੈ। ਤੇ ਦੇਖੋ ਜੀ, ਸਮੇਂ ਦਾ ਨਾਲ, ਟਾਈਮ ਦੇ ਨਾਲ ਪਤਾ ਹੀ ਨਹੀਂ ਲੱਗਾ ਕਿ ਕਦੋਂ 18 ਸਾਲ ਬੀਤ ਗਏ। ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਕਦੀ ਕਦੀ ਲੜਦੇ, ਕਦੀ ਕਦੀ ਇੱਕ ਦੂਜੇ ਨਾਲ ਗੁੱਸਾ ਕਰਦੇ, ਕਦੀ ਕਦੀ ਰਿਸ਼ਤੇਦਾਰੀਆਂ 'ਚ, ਕਦੀ ਆਪਣੇ ਆਪ 'ਚ ਰੁੱਝਦੇ ਹੋਏ, ਸੁੱਝਦੇ ਹੋਏ, ਗ੍ਰਸਤੀਦਾਰੀਆਂ 'ਚ ਸਮਾਂ ਕਦੋਂ ਨਿਕਲ ਗਿਆ ਪਤਾ ਹੀ ਨਹੀਂ ਲੱਗਾ। ਬਾਕੀ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਪਰਿਵਾਰ, ਫੇਸਬੁੱਕ ਫੈਮਿਲੀ, ਤੁਹਾਡਾ ਪਿਆਰ ਮਿਲ ਰਿਹਾ ਹੈ, ਤੁਹਾਡੀ ਸਪੋਰਟ ਮਿਲ ਰਹੀ ਹੈ। ਮੋਨਿਕਾ ਧਵਨ ਦੇ ਚੈਨਲ ਨੂੰ ਫੋਲੋ ਕਰਦੇ ਰਿਹਾ ਕਰੋ, ਮੋਨਿਕਾ ਧਵਨ ਦੇ ਚੈਨਲਸ ਨੂੰ, ਵੀਡੀਓਜ਼ ਨੂੰ ਦੇਖਦੇ ਰਿਹਾ ਕਰੋ, ਜਿਸ ਨਾਲ ਕਿ ਹੋਰ ਵੀ ਜ਼ਿਆਦਾ ਬਹੁਤ ਵਧੀਆ ਵਧੀਆ ਤੁਹਾਡਾ ਸਪੋਰਟ ਔਰ ਪਿਆਰ ਮੁਹੱਬਤ ਮਿਲਦਾ ਰਹੇ। ਬਾਕੀ ਤੁਸੀਂ ਦੇਖ ਰਹੇ ਹੋਵੋਗੇ ਸਵੈਟਰਸ ਅਸੀਂ ਕਿੰਨਾ ਹੈਵੀ ਡਾਲ ਚੁੱਕੇ ਹੋਏ ਹਾਂ। ਦੇਖੋ ਜੀ, ਔਰ ਸਵੈਟਰਸ ਦਾ ਕਾਰਨ ਮੈਂ ਤੁਹਾਨੂੰ ਦੱਸ ਦੇਵਾਂ, ਬਾਹਰ ਦਾ ਮੌਸਮ ਇਸ ਟਾਈਮ ਲਈ ਬਹੁਤ ਠੰਡਾ, ਬਹੁਤ ਠੰਡਾ ਔਰ ਧੁੰਦ ਫੋਲ ਜਿਹਨੂੰ ਕਿਹਾ ਜਾਂਦਾ ਆਲਰੇਡੀ ਹੀ ਡਲ ਚੁੱਕੀ ਹੋਈ ਹੈ। ਸਾਡੇ ਇੱਧਰ ਤੇ ਆ ਚੁੱਕੀ ਹੈ, ਤੁਹਾਡੇ ਇੱਧਰ ਕਿਸ ਤਰ੍ਹਾਂ ਦਾ ਮੌਸਮ ਹੈ, ਇਸ ਬਾਰੇ ਮੈਨੂੰ ਜਾਣਕਾਰੀ ਜ਼ਰੂਰ ਦੇਣਾ। ਬਾਕੀ ਹਲਕੀ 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 ਠੰਡ ਵੇਖੋ ਜੀ, ਮੈਕਸਿਮਮ ਪੈ ਰਹੀ ਹੈ, 50% ਤੇ ਆਈ ਚੁੱਕੀ, 50 ਬਾਕੀ ਰਹਿ ਗਈ ਹੈ।
ਤੇ ਬਟ ਅੱਜ ਮੌਸਮ ਨੇ ਬਹੁਤ ਜਲਦੀ ਰਫਤਾਰ 'ਚ ਚੇਂਜ ਕੀਤਾ, ਜਿਸ ਕਾਰਨ ਮੈਨੂੰ ਲੱਗਾ ਕਿ ਮੈਂ ਬਿਮਾਰ ਨਾ ਹੋ ਜਾਵਾਂਗੀ ਕਿਤੇ। ਮੈਨੂੰ ਪਤਾ ਹੈ ਕਿ ਆਲਰੇਡੀ ਵਿੰਟਰਸ ਚੱਲ ਰਿਹਾ ਹੈ, ਕੱਪੜੇ ਵਾਸ਼ਿੰਗਸ ਕਰਨੇ ਪੈਂਦੇ ਨੇ, ਘਰ ਦੇ ਕੰਮ ਦੇਖਣੇ ਪੈਂਦੇ ਨੇ, ਇੱਕ ਇਕੱਲਾ ਬੰਦਾ ਤੇ ਕਿੰਨੇ ਉਹਦੇ ਕੰਮ ਨੇ, ਤੇ ਜੇ ਉਹ ਵੀ ਵਿਚਾਰਾ ਥੱਕਿਆ ਹਾਰਾ ਬਿਮਾਰ ਪੈ ਗਿਆ ਤੇ ਘਰ ਕੌਣ ਸੰਭਾਲੇਗਾ? ਇਹ ਤੋਂ ਪਹਿਲਾਂ ਕਿ ਮੈਨੂੰ ਕਿਸੇ ਨੇ ਨਹੀਂ ਇਹ ਜ਼ਿੰਮੇਵਾਰੀਆਂ ਦੇਣੀਆਂ, ਮੈਨੂੰ ਜ਼ਿੰਮੇਵਾਰੀਆਂ ਆਪਣੀਆਂ ਖੁਦ ਦੀਆਂ ਸਮਝਣੀਆਂ ਪੈਣੀਆਂ ਤੇ ਇਸ ਲਈ ਆਪਣੇ ਆਪ ਨੂੰ ਕਵਰ ਕਰਨਾ ਵੀ ਓਨਾ ਹੀ ਜ਼ਰੂਰੀ। ਦੇਖੋ, ਔਰ ਸੌਕਸ, ਗਰਮ ਸੌਕਸ ਡਾਲੀ ਹੈ ਤੇ ਇਹ ਸਲੀਪਰਸ ਫੁੱਟਸ ਤੁਸੀਂ ਆਲਰੇਡੀ ਦੇਖਦੇ ਹੋ ਕਿ ਜਿਹੜੇ ਡਾਲਣੇ ਹੀ ਪੈਂਦੇ ਨੇ। ਉਸ ਤੋਂ ਬਾਅਦ ਇਹ ਆਪਣਾ ਜੋਕਰ ਡਾਲਿਆ ਹੋਇਆ, ਉਹ ਵੀ ਗਰਮ ਜੋਕਰ ਹੈ ਤੇ ਸੂਟਸ ਡਾਲਿਆ ਹੋਇਆ। ਸੂਟ ਮੈਂ ਨਾਰਮਲੀ ਡਾਲਿਆ ਕਿਉਂਕਿ ਅੱਜ ਥੋੜ੍ਹਾ ਜਿਹਾ ਫੰਕਸ਼ਨ ਸੀ, ਮੈਂ ਫੰਕਸ਼ਨ ਤੇ ਗਈ ਹੋਈ ਸੀ, ਘਰ ਦੇ ਹੀ ਪਾਸ ਕੁਝ ਫੰਕਸ਼ਨ ਸੀ ਉਹਦੇ ਕਾਰਨ, ਤੇ ਉਹਦਾ ਸੂਟ ਮੈਂ ਚੇਂਜ ਨਹੀਂ ਕੀਤਾ, ਬਟ ਸਵੈਟਰਸ ਮੈਂ ਚੇਂਜ ਕਰ ਲਈ ਕਿਉਂਕਿ ਮੈਂ ਲੌਂਗ ਕੋਟ ਜ਼ਰੂਰੀ ਸਮਝਿਆ ਸੀ ਡਾਲਣਾ ਤੇ ਫਿਰ ਮੈਂ ਲੌਂਗ ਕੋਟ ਦੇ ਵਿੱਚ ਕੰਮ ਨਹੀਂ ਕਰ ਸਕਦੀ, ਇਸ ਲਈ ਕਿਚਨ ਦਾ, ਇਸ ਲਈ ਮੈਂ ਸੋਚਿਆ ਕਿ ਚਲੋ ਸ਼ਾਰਟ ਸਲੱਗਸ ਡਾਲ ਲੈਂਦੀ, ਇਸ ਲਈ ਫਿਰ ਮੈਂ ਸਪੈਸ਼ਲ ਸ਼ਾਰਟ ਸਕਰਟ ਜਿਹੜਾ ਕਿ ਡਾਲਿਆ। ਤੇ ਬਾਕੀ ਆਪਣਾ ਆਪਣਾ ਧਿਆਨ ਰੱਖੋ, ਮੌਸਮ ਬਹੁਤ ਜਲਦੀ ਰਫਤਾਰ ਦੇ ਵਿੱਚ ਚੇਂਜ ਹੋਣ ਦੀ ਤਿਆਰੀ ਵਿੱਚ ਹੋ ਚੁੱਕਿਆ ਹੈ। ਤੇ ਆਪਣੇ ਘਰ ਠੀਕ ਠਾਕ ਰਹੋ, ਤੰਦਰੁਸਤ ਰਹੋ। ਤੁਹਾਡੀ ਮੋਨਿਕਾ ਧਵਨ ਤੁਹਾਡੇ ਵੀਡੀਓਜ਼ ਨਾਲ ਮਿਲਦੀ ਰਹੇਗੀ, ਗੱਲਾਂ ਬਾਤਾਂ ਕਰਦੀ ਰਹੇਗੀ। ਸੋ ਰਾਜੀ ਖੁਸ਼ੀ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Take care, bye bye, good night for our Facebook family and my YouTube family. Thank you.